ਤੁਸੀਂ ਦੇਖ ਰਹੇ ਹੋ ਕਰੰਟ ਨਿਊਜ਼ ਦੀਆਂ ਖਬਰਾਂ। ਅੱਜ ਹਲਕਾ ਚੱਬੇਵਾਲ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਕਾਂਗਰਸ ਪਾਰਟੀ ਵੱਲੋਂ ਹਲਕਾ ਚੱਬੇਵਾਲ ਦੇ ਇੰਚਾਰਜ ਕੁਲਵਿੰਦਰ ਸਿੰਘ ਰਸੂਲਪੁਰੀ ਦੀ ਅਗਵਾਈ ਵਿੱਚ ਥਾਣਾ ਚੱਬੇਵਾਲ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਪੰਜਾਬ ਵਿੱਚ ਵੱਧ ਰਹੇ ਨਸ਼ੇ ਤੇ ਲੁੱਟਾਂ ਖੋਹਾਂ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਮੁੱਖ ਮੰਤਰੀ ਦੇ ਨਾਮ ਡੀਐਸਪੀ ਚੱਬੇਵਾਲ ਨੂੰ ਮੰਗ ਪੱਤਰ ਦਿੱਤਾ ਗਿਆ। ਦੇਖੋ ਪੂਰੀ ਖਬਰ।
ਸਾਨੂੰ ਆਸ ਦੇ ਨਾਲ ਘੜੀਸਿਆ ਜਾਂਦਾ, ਅੱਗੇ ਤੋਂ ਅੱਗੇ ਅਸੀਂ ਬੇਆਸ ਹੁੰਦੇ ਚਲੇ ਜਾ ਰਹੇ ਹਾਂ। ਬਾਕੀ ਇਹ ਜਦੋਂ ਗੱਲ ਕਰਦੇ ਆ ਸਾਡੀ, ਜਿਹੜੇ ਸੂਰਵੀਰ ਸਾਡੇ ਲਈ ਸ਼ਹਾਦਤਾਂ ਦੇ ਗਏ, ਕਾਂਗਰਸ ਪਾਰਟੀ।
ਪੰਜਾਬ ਸਰਕਾਰ।
ਹਲੋ।
ਦਾ ਮੁਕਾਬਲਾ ਕਰਨਾ ਤੇ ਅੰਧੇ ਕਾਨੂੰਨ ਦੇ ਖਿਲਾਫ ਅਸੀਂ ਲੜਾਈ ਲੜਨੀ ਆ। ਅਸੀਂ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਉਣਾ, ਕਿਉਂਕਿ ਤੁਸੀਂ ਨਿੱਤ ਦੇਖਦੇ ਆ ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ, ਕਿੰਨੀਆਂ ਤੁਸੀਂ ਦੇਖੋ ਵਾਰਦਾਤਾਂ ਹੋ ਰਹੀਆਂ। ਅੱਜ ਤੋਂ ਡੇਢ ਦੋ ਸਾਲ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਕਲਾਕਾਰ ਮੂਸੇਵਾਲਾ ਮਾਰਿਆ ਸੀ ਔਰ ਉਹ ਗੋਲੀਆਂ ਦੇ ਨਾਲ ਛੱਲਣੀ ਕੀਤਾ ਗਿਆ ਔਰ ਤੁਸੀਂ ਦੇਖੋ ਅੱਜ ਤੱਕ ਉਹਦੇ ਕਾਤਲ ਫੜੇ ਨਹੀਂ ਗਏ। ਉਹ ਤੋਂ ਬਾਅਦ ਆ ਥੋੜੇ ਚਿਰ ਦੀ ਗੱਲ ਫਿਰੋਜ਼ਪੁਰ ਦੀ ਆ, ਕੋਈ ਸੇਮ ਵਾਰਦਾਤ ਹੋਈ ਆ ਔਰ ਉਹ ਵਾਰਦਾਤ ਦੇ ਵਿੱਚ ਤਿੰਨ ਲੋਕਾਂ ਨੂੰ ਛੱਲਣੀ ਕੀਤਾ ਗਿਆ ਔਰ ਪੰਜਾਹ ਤੋਂ ਵੱਧ ਰੌਂਡ ਫਾਇਰ ਕੀਤੇ ਗਏ। ਉਹ ਤੋਂ ਬਾਅਦ ਜੇ ਅਸੀਂ ਆਪਣੇ ਹਲਕੇ ਦੀ ਗੱਲ ਕਰੀਏ, ਚੱਬੇਵਾਲ ਹਲਕੇ ਦੇ ਵਿੱਚ ਕੱਲ ਪਰਸੋਂ ਦੀ ਗੱਲ ਆ ਕਿ ਇੱਕ ਬੇਬੀ ਬੇਟੀ ਜਾ ਰਹੀ ਸੀ, ਉਹਦੇ ਪਿੱਛੇ ਦੋ ਨਕਾਬਪੋਸ਼ ਬੰਦਿਆਂ ਨੇ ਮੋਟਰਸਾਈਕਲ ਲਾਏ, ਲੇਕਿਨ ਉਹ ਬੜਾ ਸਕੂਟਰ ਨੇ ਦੌੜਾਇਆ। ਜਦੋਂ ਪਿੰਡ ਦੇ ਵਿੱਚ ਗਈ, ਕਿਸੇ ਬਿਊਟੀ ਪਾਰਲਰ ਦੇ ਵਿੱਚ ਉਹ ਨੱਠ ਕੇ ਸਕੂਟਰ ਸਿੱਟ ਕੇ ਅੰਦਰ ਵੜ ਕੇ ਉਹਨੇ ਲੌਕ ਲਾਇਆ, ਲੇਕਿਨ ਉਹ ਬਾਹਰ ਵੀ ਧੱਕੇ ਮਾਰਦੇ ਰਹੇ। ਅੱਜ ਦੀ ਇੱਕ ਹੋਰ ਨਵੀਂ ਵਾਰਦਾਤ ਆਈ ਆ, ਜਿਹੜੀ ਇਹ ਪਿੰਡ ਮਹਿਲੀ ਦੀ ਆ। ਮਹਿਲੀ ਦੇ ਵਿੱਚ ਇੱਕ ਰਸਤਾ ਵਗਦਾ, ਉਹਦੇ ਵਿੱਚ ਇੱਕ ਮੁੰਡਾ ਆ ਰਿਹਾ, ਉਹ ਇੱਕ ਮਾਤਾ ਦੇ ਪੈਰੀਂ ਹੱਥ ਲਾ ਰਿਹਾ, ਲੇਕਿਨ ਉਹ ਜਦੋਂ ਮਾਤਾ ਦੇਖਦੀ ਆ ਤਾਂ ਉਹਦੇ ਝਪਟ ਕੇ ਵਾਲੀਆਂ ਖੋਹ ਕੇ ਉਹਨੂੰ ਧੱਕਾ ਦੇ ਕੇ ਭੱਜ ਜਾਂਦਾ। ਉਹਦੇ ਮਗਰ ਲੋਕ ਨੱਠਦੇ ਆ, ਲੇਕਿਨ ਉਹ ਫੜਿਆ ਨਹੀਂ ਜਾਂਦਾ। ਜੇ ਗੱਲ ਕਰੀਏ ਮਾਲਪੁਰ ਦੀ, ਮਾਲਪੁਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਇੱਕ ਫਿਰੌਤੀ ਦਾ ਚਾਵਲਿਆਂ ਨੂੰ ਫੋਨ ਆਇਆ ਔਰ ਉਹਨਾਂ ਦੇ ਦੁਕਾਨ ਦੇ ਮੂਹਰੇ ਬਾਰਾਂ ਤੋਂ ਵੱਧ ਰੌਂਡ ਫਾਇਰ ਕੀਤੇ ਗਏ। ਦੂਸਰੀ ਗੱਲ ਕਰੀਏ, ਸਾਡੇ ਉਹਨਾਂ ਨਾਲ ਰਿਲੇਟਡ ਇੱਕ ਪਿੰਡ ਬੁਗਰਾ।
ਕਿਸੇ ਕੋਲ ਚਾਰ ਕਨਾਲਾਂ ਵੀ ਆ ਇਸ ਵੇਲੇ ਵੀ।
ਵੀ ਸਰਪੰਚ ਆ, ਮੈਂ ਉਹਦੇ ਲਈ ਮਿਹਨਤ ਵੀ ਬਹੁਤ ਕੀਤੀ। ਜਦੋਂ ਇਲੈਕਸ਼ਨ ਦੇ ਵਿੱਚ ਆਇਆ ਆਮ ਪਾਰਟੀ, ਉਦੋਂ ਆਮ ਪਾਰਟੀ 'ਚ ਨਹੀਂ ਸੀਗਾ। ਜਦੋਂ ਇਹ ਆਇਆ ਤੇ ਮੈਂ ਖੜਾ ਹੋਇਆ, ਪਹਿਲਾਂ ਇਹ ਹਾਰ ਗਿਆ, ਦੂਜੀ ਵਾਰੀ ਵੀ ਅਸੀਂ ਇਹਦੇ ਨਾਲ ਬੜੀ ਮਿਹਨਤ ਕੀਤੀ। ਮੇਰੇ ਖਿਆਲ ਦੇ ਵਿੱਚ ਅਸੀਂ ਪੰਜ ਸਾਲ ਘਰ ਨਹੀਂ ਬਹਿ ਕੇ ਦੇਖਿਆ ਹੋਣਾ ਇਹਨੂੰ ਜਿਤਾਉਣ ਦੇ ਲਈ। ਜਿਹੜਾ ਬੰਦਾ ਮੇਰੇ ਨਾਲ ਹੀ ਠੱਗੀ ਕਰ ਸਕਦਾ ਆ, ਮੇਰੇ ਪਿੰਡ ਵਿੱਚ ਜਾ ਕੇ ਦੇਖੋ, ਮੈਨੂੰ ਪਿੰਡ ਲਈ ਪੈਸੇ ਨਹੀਂ ਦਿੱਤੇ, ਉਹ ਹੋਰ ਪਿੰਡਾਂ ਦਾ ਕੀ ਸਵਾਰਿਆ ਹੋਊਗਾ ਉਹਨੇ। ਠੀਕ ਹੈ, ਮੇਰਾ ਪਿੰਡ ਲਾਲਪੁਰ।
ਦਿਨ ਇਹਨਾਂ ਨੂੰ ਲੀਡਰਾਂ ਨੇ ਛੜਾਈ ਜਾਣਾ। ਸ਼ਰੇਆਮ ਸਾਡੇ ਕੋਠੀ ਚੋਰੀ ਹੋਈ, ਤੇ ਦੂਏ ਦਿਨ ਫਿਰ ਸਾਡੇ ਨਾਲ ਉੱਥੇ ਘਰ ਇੱਕ ਉੱਥੇ ਵੀ ਚੋਰੀ ਹੋਈ। ਫਿਰ ਮੈਂ ਇੱਥੇ ਥਾਣੇ ਆ ਕੇ ਕੰਪਲੇਂਟ ਕੀਤੀ। ਮੈਂ ਕਿਹਾ ਜੀ ਤੁਹਾਨੂੰ ਆਪਾਂ ਪਹਿਲਾਂ ਵੀ ਸਬੂਤ ਦਿੱਤੇ ਸੀਗੇ, ਤੁਹਾਨੂੰ ਰਿਕਾਰਡਿੰਗ ਵੀ ਦਿੱਤੀ ਆ, ਪਰ ਤੁਹਾਨੂੰ ਤੁਸੀਂ ਫਿਰ ਉੱਥੇ ਚੋਰੀ ਹੋਈ, ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਫਿਰ ਮੈਂ ਆਪਣੇ ਬੱਚੇ ਨੂੰ ਸਕੂਲੋਂ ਲਿਆ ਰਿਹਾ ਸੀ ਗੱਡੀ ਦੇ ਵਿੱਚ, ਔਰ ਮੈਂ ਗੱਡੀ 'ਚ ਸੀ, ਮੈਂ ਸੇਫ ਸੀ, ਮੇਰਾ ਛੋਟਾ ਬੱਚਾ ਨਾਲ। ਇੱਕ ਵਿਚਾਰਾ ਜਿਹੜੇ ਕਬਾੜ ਇਕੱਠਾ ਕਰਦੇ ਸਾਈਕਲ ਤੇ ਵਿਚਾਰਾ ਜਾ ਰਿਹਾ, ਤਿੰਨ ਮੁੰਡੇ ਮੋਟਰਸਾਈਕਲ ਤੇ ਇਸੇ ਰੋਡ ਤੇ ਜਿਹੜਾ ਚੱਬੇ ਵਾਲਾ ਰੋਡ ਆ, ਉਹ ਤਿੰਨ ਮੋਟਰਸਾਈਕਲ ਤੇ ਪੰਦਰਾਂ ਕੁ ਸਾਲਾਂ ਦੀ ਉਹਨਾਂ ਦੀ ਉਮਰ, ਜਿਹੜੇ ਨਸ਼ੇ ਨੁਸ਼ੇ ਤੇ ਲੱਗੇ ਆ ਜੀ, ਉਹੀ ਉਹਨਾਂ ਨੇ ਵਿਚਾਰਿਆਂ ਨੂੰ ਧੱਕਾ ਦੇ ਕੇ ਸਿੱਟਿਆ ਉਹਦਾ ਸਾਈਕਲ। ਮੈਂ ਇਕੱਲਾ ਸੀਗਾ, ਮੈਂ ਜਦੋਂ ਗੱਡੀ 'ਚ ਉਤਰਿਆ ਜਦ ਤੇ ਉਹਦੇ ਪੈਸੇ ਖੋਹ ਕੇ ਅਗਲੇ ਫਰਾਰ ਹੋ ਗਏ। ਜੇ
ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਪ੍ਰਸ਼ਾਸਨ ਮੁਰਦਾਬਾਦ।
ਆਰਡਰ ਫੋਟੋ ਭੇਜ ਲਾ। ਮਾਈਕ ਹਾਂ ਮੈਂ
ਹਾਂਜੀ ਸਰ, ਅੱਜ ਹਲਕਾ ਚੱਬੇਵਾਲ ਚ ਰੋਸ ਪ੍ਰਦਰਸ਼ਨ ਕੀਤਾ ਗਿਆ ਕਾਂਗਰਸ ਪਾਰਟੀ ਵੱਲੋਂ।
ਜੀ।
ਹਾਂਜੀ, ਇਹ ਸੰਬੰਧੀ।
ਮੇਰਾ ਨਾਮ ਵਿਕਾਸ ਸੰਗਰ ਹੈ ਜੀ ਔਰ ਮੈਂ ਪੰਜਾਬ ਕਾਂਗਰਸ ਵੱਲੋਂ ਹਲਕਾ ਚੱਬੇਵਾਲ ਦੇ ਵਿੱਚ ਕੋ- ਬਤੌਰ ਕੋਆਰਡੀਨੇਟਰ ਆਪਣੀਆਂ ਸੇਵਾਵਾਂ ਦੇ ਰਿਹਾ। ਔਰ ਅੱਜ ਦਾ ਜੋ ਏਜੰਡਾ ਸੀਗਾ, ਸਾਡੇ ਪ੍ਰਧਾਨ ਮਾਨਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਪੂਰੇ ਪੰਜਾਬ ਦੀਆਂ ਸਬ ਡਿਵੀਜ਼ਨਾਂ ਵਿੱਚ ਇਹ ਧਰਨਾ ਲਗਾਇਆ ਗਿਆ ਨਸ਼ੇ ਦੇ ਖਿਲਾਫ, ਕਿਉਂਕਿ ਕਾਂਗਰਸ ਪਾਰਟੀ ਹੀ ਔਰ ਖਾਸ ਕਰਕੇ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਹੀ ਇਸ ਗੱਲ ਨੂੰ, ਕਿਉਂਕਿ ਆਪ ਇੱਕ ਯੁਵਾ ਅ, ਚਿਹਰਾ ਨੇ ਤੇ ਯੁਵਾ ਨੇਤਾ ਨੇ, ਉਹ ਸਮਝਦੇ ਆ ਕਿ ਜਿਸ ਘਰ ਦੇ ਵਿੱਚ ਨਸ਼ਾ ਵੜ ਜਾਂਦਾ ਉਸ ਘਰ ਦੇ ਵਿੱਚ ਕੀ ਹਾਲਾਤ ਬਣ ਜਾਂਦੇ ਆ। ਉਹ ਤਾਂ ਫਿਰ ਬੰਦੇ ਦੀ ਬੰਦੇ ਦੀ ਮੌਤ ਹੀ ਮੰਗਦਾ ਉਹ ਪਰਿਵਾਰ ਜਦੋਂ ਜਿਸ ਘਰ 'ਚ ਨਸ਼ਾ ਵੜ ਜਾਂਦਾ। ਔਰ ਉਸ ਦਰਦ ਨੂੰ ਸਮਝਦੇ ਹੋਏ ਅੱਜ ਪੂਰੇ ਪੰਜਾਬ ਦੇ ਵਿੱਚ ਦੀਆਂ ਸਬ ਡਿਵੀਜ਼ਨਾਂ ਦੇ ਵਿੱਚ ਸਰਕਾਰ ਦੇ ਖਿਲਾਫ ਧਰਨਾ ਲੱਗ ਰਿਹਾ।
ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇੱਕ ਜੋ ਉਹਨਾਂ ਨੇ ਪ੍ਰੋਗਰਾਮ ਲਿਖਿਆ ਸੀ, ਪੰਜਾਬ ਦੇ ਅੰਦਰ ਜਿਹੜਾ ਵੱਧ ਰਿਹਾ ਕ੍ਰਾਈਮ ਆ, ਇਹਦੇ ਖਿਲਾਫ ਪੂਰੇ ਪੰਜਾਬ ਦੇ ਅੰਦਰ ਸਬ ਡਿਵੀਜ਼ਨਾਂ ਦੇ ਵਿੱਚ ਧਰਨੇ ਦੇਣ ਦੀ ਗੱਲ ਉਹਨਾਂ ਨੇ ਕਹੀ ਆ। ਅਸੀਂ ਉਹਨਾਂ ਦਾ ਹੁਕਮ ਵਜਾਉਂਦੇ ਹੋਏ ਅੱਜ ਚੱਬੇਵਾਲ ਹਲਕੇ ਦੇ ਵਿੱਚ ਥਾਣਾ ਚੱਬੇਵਾਲ ਦੇ ਸਾਹਮਣੇ ਅਸੀਂ ਇੱਥੇ ਧਰਨਾ ਦੇ ਰਹੇ ਹਾਂ ਕਿ ਸਾਡਾ ਮੰਗ ਪੱਤਰ ਲੈਣ ਵਾਸਤੇ ਡੀਐਸਪੀ ਚੱਬੇਵਾਲ ਉਹ ਪਹੁੰਚਣਗੇ। ਮੈਂ ਇੱਕ ਸੁੱਤੀ ਹੋਈ ਜਿਹੜਾ ਪ੍ਰਸ਼ਾਸਨ ਆ, ਇਹਨਾਂ ਨੂੰ ਅਸੀਂ ਜਗਾਉਣਾ ਚਾਹੁੰਦੇ ਆ, ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਆ, ਸਾਡੇ ਤੁਸੀਂ ਦੇਖੋ ਪੰਜਾਬ ਦੇ ਅੰਦਰ ਕੋਈ ਬੰਦਾ ਸੇਫ ਨਹੀਂ ਹੈ। ਕ੍ਰਾਈਮ ਕਿੰਨਾ ਵਧਿਆ, ਨਿੱਤ ਨਵੇਂ ਕੋਈ ਨਾ ਕੋਈ ਕਤਲ ਹੁੰਦੇ ਆ, ਬੰਦਾ ਇੱਕ ਆਪਣਾ ਘਰ ਦੇ ਵਿੱਚ ਵੀ ਸੇਫ ਨਹੀਂ ਹੈ। ਤੁਸੀਂ ਦੇਖੋ, ਮੇਰਾ ਖਿਆਲ ਆ ਕਿ ਸਾਡੇ ਹਲਕੇ ਦੇ ਅੰਦਰ ਆ ਦਸਾਂ ਵੀਹਾਂ ਦਿਨਾਂ ਦੇ ਵਿੱਚ ਪੱਚੀ ਤੀਹ ਵਾਰਦਾਤਾਂ ਹੋਈਆਂ, ਜਿਹੜਾ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿੰਨਾ ਸਾਡਾ ਪ੍ਰਸ਼ਾਸਨ ਆ, ਇਹ ਨਾਕਾਮ ਰਿਹਾ। ਅਸੀਂ ਇੱਕ ਇਹਨਾਂ ਨੂੰ ਜਗਾਉਣਾ ਚਾਹੁੰਦੇ ਆ ਕਿ ਸਾਡੇ ਪੰਜਾਬ ਦੇ ਅੰਦਰ ਔਰ ਸਾਡੇ ਹਲਕੇ ਦੇ ਅੰਦਰ ਲੋਕ ਸੇਫ ਕਿੱਦਾਂ ਰਹਿਣਗੇ। ਅਸੀਂ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਜਦੋਂ ਸਰਕਾਰ ਆਈ ਸੀ, ਉਸ ਟਾਈਮ ਸਾਡੇ ਇੰਨਾ ਕ੍ਰਾਈਮ ਨਹੀਂ ਸੀ, ਲੇਕਿਨ ਜਦੋਂ ਇਹ ਸਰਕਾਰ ਆਈ ਆ ਔਰ ਕ੍ਰਾਈਮ ਇੰਨਾ ਵਧਿਆ। ਮੇਨ ਜੜ੍ਹ ਹੈਗੀ ਆ ਜਿਹੜੀ ਇਹ ਸਾਡੇ ਨਸ਼ੇ ਦੀ ਆ। ਸਾਡੇ ਪੰਜਾਬ ਦੇ ਅੰਦਰ, ਸਾਡੇ ਹਲਕੇ ਦੇ ਅੰਦਰ ਨਸ਼ਾ ਇੰਨਾ ਚੱਲ ਰਿਹਾ, ਕੋਈ ਅੰਤ ਨਹੀਂ ਹੈਗਾ। ਅਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖਿਆ, ਹਰ ਗਲੀ ਦੇ ਵਿੱਚ, ਹਰ ਨੁੱਕੜ ਦੇ ਵਿੱਚ ਨਸ਼ਾ ਵਿਕ ਰਿਹਾ। ਮੇਨ ਕ੍ਰਾਈਮ ਦਾ ਕਾਰਨ ਜਿਹੜਾ ਇਹ ਨਸ਼ਾ ਹੈ। ਇਹ ਨਸ਼ਾ ਸਰਕਾਰ ਬੰਦ ਨਹੀਂ ਕਰ ਸਕੀ, ਲੇਕਿਨ ਨਸ਼ਾ ਵਧਿਆ। ਇਹ ਫੋਕੇ ਦਾਅਵੇ ਕਰਦੀ ਆ ਕਿ ਅਸੀਂ ਨਸ਼ਾ ਬੰਦ ਕਰ ਦਿੱਤਾ। ਇਹ ਜਿਹੜੇ ਬੰਦੇ ਬੱਚੇ ਗੁੰਮਰਾਹ ਹੋਇਓ ਨਸ਼ਾ ਪੀਣ ਲੱਗੇ ਆ ਔਰ ਨਸ਼ੇ ਵਾਲਿਆਂ ਨੂੰ ਇਹ ਫੜ ਕੇ ਪੀਣ ਵਾਲਿਆਂ ਨੂੰ ਉਹਨਾਂ ਦੇ ਖਿਲਾਫ ਪਰਚੇ ਦਿੰਦੇ ਆ। ਅੱਜ ਤੱਕ ਕੋਈ ਨਸ਼ਾ ਤਸਕਰ ਇਹਨਾਂ ਕੋਲੋਂ ਫੜਿਆ ਨਹੀਂ ਗਿਆ, ਕਿਉਂਕਿ ਸਿਆਣਿਆਂ ਦੀ ਕਹਾਵਤ ਹੈ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਸਾਡੇ ਹਲਕਿਆਂ ਦੇ ਜਿਹੜੇ ਐਮ ਐਲ ਏ ਆ, ਇਹ ਪੂਰੇ ਜਿਹੜੇ ਨਸ਼ੇ ਦੇ ਸੌਦਾਗਰ ਆ, ਉਹਨਾਂ ਦੇ ਘਰ ਜਾਂਦੇ ਆ, ਉਹਨਾਂ ਤੋਂ ਮਹੀਨਾ ਵਸੂਲ ਕਰਦੇ ਆ ਔਰ ਮਹਿਕਮੇ ਵਾਲੇ ਵੀ ਜਿੰਨੇ ਹੈਗੇ ਆ, ਇਹਨਾਂ ਕੋਲੋਂ ਵੀ ਮਹੀਨਾ ਵਸੂਲ ਕਰਦੇ ਆ।
ਇਹ ਸਰ, ਜਿਹੜੇ ਅੱਜ ਰੋਸ ਧਰਨਾ ਦਿੱਤਾ, ਇਹ ਪੂਰੇ ਪੰਜਾਬ ਦੇ ਚ ਇਕੱਲਾ ਚੱਬੇਵਾਲ ਜੀ?
ਇਹ ਪੂਰੇ ਪੰਜਾਬ ਦੇ ਅੰਦਰ ਸਬ ਡਿਵੀਜ਼ਨਾਂ ਦੇ ਵਿੱਚ ਆ ਤੇ ਅਸੀਂ ਸਾਡੀ ਸਬ ਡਿਵੀਜ਼ਨ ਦੇ ਵਿੱਚ ਇੱਥੇ ਡੀਐਸਪੀ ਤਾਂ ਬਹਿੰਦਾ ਨਹੀਂ, hoshiarpur ਬਹਿੰਦਾ। hoshiarpur ਸਾਡੇ hoshiarpur ਹਲਕੇ ਦੇ ਲਾ ਰਹੇ ਧਰਨਾ, ਉੱਧਰੋਂ ਗੜ੍ਹਸ਼ੰਕਰ ਗੜ੍ਹਸ਼ੰਕਰ ਲਾ ਰਹੇ ਆ। ਅਸੀਂ ਇੱਥੇ ਸੋਚਿਆ ਵੀ ਅਸੀਂ ਆਪਣੇ ਹਲਕੇ ਦੇ ਵਿੱਚ ਲਾਈਏ। ਅਸੀਂ ਚੱਬੇਵਾਲ ਥਾਣੇ ਦੇ ਮੂਹਰੇ ਧਰਨਾ ਲਾ ਰਹੇ ਆ। ਮੈਂ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।